ਲੁਧਿਆਣਾ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅਤੇ ਮੌਸਮ ਵਿਭਾਗ ਦੇ ਵੱਲੋਂ ਤਿੰਨ ਦਿਨ ਦਾ ਵਿਸ਼ੇਸ਼ ਵੈਬੀਨਾਰ ਦਾ ਪ੍ਰਬੰਧ ਕੀਤਾ ਗਿਆ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮੌਸਮ ਵਿਭਾਗ ਦੀ ਮੁਖੀ ਡਾਕਟਰ ਪ੍ਰਭਜੋਤ ਕੌਰ ਨੇ ਦੱਸਿਆ ਕਿ ਲਗਾਤਾਰ ਸਾਡੇ ਵਾਤਾਵਰਣ ਦੇ ਵਿੱਚ ਵੱਡੀਆਂ ਤਬਦੀਲੀਆਂ ਵੇਖਣ ਨੂੰ ਮਿਲ ਰਹੀਆਂ, ਜਾਂ ਤਾਂ ਗਰਮੀ ਬਹੁਤ ਹੋ ਜਾਂਦੀ ਹੈ ਜਾਂ ਫਿਰ ਠੰਡ, ਜਿਸ ਦਾ ਸਾਡੀਆਂ ਫਸਲਾਂ ਤੇ ਬਹੁਤ ਹੀ ਜ਼ਿਆਦਾ ਮਾੜਾ ਪ੍ਰਭਾਵ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਵੱਡੇ ਵੱਡੇ ਸਾਇੰਸਦਾਨ ਇਸ ਵੈਬੀਨਾਰ ਰਾਹੀਂ ਜੁੜ ਕੇ ਫਸਲਾਂ ਸੰਬੰਧੀ, ਉਹਨਾਂ ਦੇ ਬਚਾਓ, ਉਹਨਾਂ ਦੀ ਤਬਦੀਲੀ ਸੰਬੰਧੀ ਵਿਚਾਰ ਵਟਾਂਦਰਾ ਕਰ ਰਹੇ ਹਨ, ਜਿਸ ਦੇ ਨਾਲ ਵਿਦਿਆਰਥੀਆਂ ਨੂੰ ਵੀ ਕਾਫੀ ਫਾਇਦਾ ਮਿਲਦਾ ਹੈ। ਇਸ ਨਾਲ ਉਹਨਾਂ ਨੂੰ ਵੱਖ-ਵੱਖ ਯੂਨੀਵਰਸਿਟੀ ਅਤੇ ਵਾਤਾਵਰਣ ਮਾਹਿਰਾਂ ਦੇ ਨਾਲ ਸੰਵਾਦ ਕਰਨ ਦਾ ਮੌਕਾ ਵੀ ਮਿਲਦਾ ਹੈ।
Department of Climate Change and Agriculture Meteorology, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਅਸੀਂ ਇੱਕ ਤਿੰਨ ਦਿਨ ਅ, ਤਿੰਨ ਦਿਨ ਸਤਾਰਾਂ, ਅਠਾਰਾਂ, ਉੱਨੀ ਮਾਰਚ ਦਾ ਨੈਸ਼ਨਲ ਕਾਨਫਰੰਸ ਕਰਵਾ ਰਹੇ ਹੈਗੇ ਆ। ਅ, ਇਹਦਾ ਜਿਹੜਾ ਵਿਸ਼ਾ ਹੈਗਾ ਆ, ਉਹ Reorienting Agriculture towards climate smart agriculture। ਅਸੀਂ ਸਾਰੇ ਜਾਣਦੇ ਹਾਂ ਕਿ ਕਲਾਈਮੇਟ ਚੇਂਜ ਜਿਹੜੀ ਹੈਗੀ ਹੈ, ਮੌਸਮੀ ਬਦਲਾਅ ਹੋ ਰਿਹਾ ਹੈ ਐਂਡ ਇਹਦਾ ਸਾਡੀ ਫਸਲਾਂ ਤੇ, ਸਾਡੇ ਅ, ਬਨਸਪਤੀ ਤੇ, ਸਾਡੀ ਜੀਵ ਜੰਤੂ ਤੇ, ਸਾਰਿਆਂ ਦਾ ਬਹੁਤ ਪ੍ਰਭਾਵ ਪੈ ਰਿਹਾ ਹੈ। ਐਂਡ ਅਸੀਂ ਅੱਜ ਕੱਲ੍ਹ ਦੇਖਦੇ ਹੀ ਹਾਂ ਵੀ ਮੌਸਮ ਦੇ ਬਦਲਾਅ ਕਰਕੇ ਕਾਫੀ ਐਕਸਟਰੀਮ ਈਵੈਂਟ, ਜਿਨ੍ਹਾਂ 'ਚ ਇੱਕਦਮ ਤਾਪਮਾਨ ਵੱਧ ਜਾਣਾ, ਘੱਟ ਜਾਣਾ, ਅ, ਬਾਰਿਸ਼ ਹੋਣੀ ਜਾਂ ਸੋਕਾ ਪੈ ਜਾਣਾ, ਇਹੋ ਜਿਹੀਆਂ ਕਈ ਈਵੈਂਟਸ ਹੁੰਦੇ ਰਹਿੰਦੇ ਆ। ਸੋ ਇਹਦੇ ਨਾਲ ਸਾਡੇ ਅ, ਸਾਰੇ ਖੇਤੀਬਾੜੀ ਤੇ ਬਹੁਤ ਪ੍ਰਭਾਵ ਪੈਂਦਾ ਹੈ। ਅ, ਜਿਹੜਾ ਇਹ ਅਸੀਂ ਅ, ਕਰਵਾ ਰਹੇ ਹਾਂ ਕਾਨਫਰੰਸ, ਇਹ ਸਾਡੀ ਐਸੋਸੀਏਸ਼ਨ ਆਫ ਐਗਰੋਮੀਟਰੋਲੋਜਿਸਟ ਇੱਕ ਅ, ਸੰਸਥਾ ਹੈ, ਸੁਸਾਇਟੀ ਹੈ, ਉਹਦੇ ਅੰਤਰਗਤ ਕਰਵਾਇਆ ਜਾ ਰਿਹਾ। ਲੁਧਿਆਣਾ ਚੈਪਟਰ ਕਰਵਾ ਰਿਹਾ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ। ਅ, ਇਹਦੇ ਵਿੱਚ ਤਕਰੀਬਨ ਸਾਢੇ ਤਿੰਨ ਸੌ ਤੋਂ ਜ਼ਿਆਦਾ ਪਾਰਟੀਸਪੈਂਟਸ, ਉਹਦੇ 'ਚ ਸਾਇੰਟਿਸਟ ਵੀ ਆਉਂਦੇ ਨੇ, ਸਟੂਡੈਂਟਸ ਵੀ ਆਉਂਦੇ ਨੇ ਅਤੇ ਹੋਰ ਪ੍ਰੋਫੈਸ਼ਨਲਸ ਵੀ ਆਉਂਦੇ ਨੇ। ਅ, ਇੰਡੀਆ ਦੀਆਂ ਤਕਰੀਬਨ ਜਿੰਨੀਆਂ ਵੀ ਐਗਰੀਕਲਚਰ ਯੂਨੀਵਰਸਿਟੀਜ਼ ਆ, ਉਹਦੇ 'ਚ ਪਾਰਟ ਉੱਥੋਂ ਇਹ ਪਾਰਟੀਸਪੇਸ਼ਨ ਹੈ। ਐਗਰੀਕਲਚਰ ਇੰਸਟੀਟਿਊਟਸ ਹੈਗੇ ਨੇ ਅ, ਜੰਮੂ ਕਸ਼ਮੀਰ, ਹਿਮਾਚਲ, ਅ, ਗੁਜਰਾਤ, ਰਾਜਸਥਾਨ, ਮਹਾਰਾਸ਼ਟਰ, ਸਾਊਥ ਦੇ ਜਿੰਨੇ ਸਟੇਟਸ ਹੈ, ਨਾਰਥ ਈਸਟ ਦੇ, ਸੋ ਪੂਰੀ ਪਾਰਟੀਸਪੇਸ਼ਨ ਹੈ। ਹਾਲਾਂਕਿ ਕੋਵਿਡ ਦਾ ਵੈਸੇ ਤਾਂ ਆਪਾਂ ਕਹਿੰਦੇ ਹਾਂ ਜੀ ਅ, ਬੜਾ ਅ, ਨੁਕਸਾਨ ਹੈ, ਬਟ ਉਹਦੇ ਕਰਕੇ ਇੱਕ ਇਹ ਅ, ਇੱਕ ਨਿਵੇਕਲੀ ਚੀਜ਼ ਆ ਗਈ। ਅੱਗੇ ਅਸੀਂ ਕੋਈ ਵੀ ਕਾਨਫਰੰਸ ਕਰਾਉਣੀ ਹੁੰਦੀ ਸੀ ਤਾਂ ਉਸ ਜਗ੍ਹਾ ਤੇ ਉਹ ਸਾਰੇ ਸਾਇੰਟਿਸਟ ਇਕੱਠੇ ਹੁੰਦੇ ਸੀ ਤੇ ਫਿਰ ਇਹਦੇ ਬਾਰੇ ਡਿਸਕਸ਼ਨ ਹੁੰਦੀ ਸੀ। ਹੁਣ ਇਹ ਸਾਰੀ ਆਨਲਾਈਨ ਮੋਡ ਦੇ ਵਿੱਚ ਹੀ ਹੋ ਰਹੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਸਾਡੇ ਅੱਜ ਸਵੇਰ ਤੋਂ ਸਾਢੇ ਨੌ ਤੋਂ ਸਟਾਰਟ ਹੋਈ ਹੈ। ਇਹਦੇ ਜਿਹੜੇ ਅਲੱਗ-ਅਲੱਗ ਬਾਰਾਂ ਟੈਕਨੀਕਲ ਸੈਸ਼ਨਸ ਹੋਣਗੇ ਐਂਡ ਉਹ ਸਵੇਰੇ ਨੌ ਸਾਢੇ ਨੌ ਤੋਂ ਸ਼ੁਰੂ ਹੋ ਕੇ ਸ਼ਾਮ ਦੇ ਸਾਢੇ ਛੇ ਸਾਢੇ ਛੇ ਵਜੇ ਤੱਕ ਇਹ ਹੈਗੇ ਨੇ। ਇਹਦੇ ਲਈ ਅਸੀਂ ਇੱਕ ਆਫੀਸ਼ੀਅਲ Website ਵੀ ਇਹਦੀ ਬਣਾਈ ਹੈ, ਜਿਹਦਾ ਨਾਮ ਵੀ ਐਗਮੈਟ ਟਵੰਟੀ ਟਵੰਟੀ ਵਨ ਹੈ। ਤੁਸੀਂ ਉਹਦੇ 'ਤੇ ਗੂਗਲ ਪਲੇ ਸਟੋਰ 'ਤੇ ਜਾ ਕੇ ਉਹ Website ਵੀ ਦੇਖ ਸਕਦੇ ਹੋ। ਉਹਦੇ 'ਤੇ ਸਾਡੇ ਜਿੰਨੇ ਵੀ ਇਹ ਸੈਸ਼ਨਸ ਹੋਣਗੇ, ਉਹਨਾਂ ਦੇ YouTube recordings ਦੇ ਲਿੰਕਸ ਜਿਹੜੇ ਅਸੀਂ ਅਪਲੋਡ ਕਰਾਂਗੇ, ਉਹਦੇ ਪੋਸਟਰਸ ਵਗੈਰਾ ਵੀ ਅਪਲੋਡਡ ਨੇ। ਐਂਡ ਸਾਰੇ ਸਾਇੰਟਿਸਟ ਮਿਲ ਕੇ ਇੱਕ ਕੋਸ਼ਿਸ਼ ਕਰਨਗੇ ਕਿ ਅਸੀਂ ਕੀ ਸਾਡੀ ਖੇਤੀਬਾੜੀ ਦੇ ਵਿੱਚ ਉਹ ਬਦਲਾਅ ਲਿਆਉਣੇ ਚਾਹੀਦੇ ਜਿਹਦੇ ਨਾਲ ਮੌਸਮੀ ਤਬਦੀਲੀਆਂ ਜਾਂ ਜਿਹੜਾ ਮੌਸਮ ਦਾ ਮਾੜਾ ਅਸਰ ਹੁੰਦਾ ਹੈ ਸਾਡੀਆਂ ਫਸਲਾਂ 'ਤੇ, ਉਹਦੇ ਤੋਂ ਅਸੀਂ ਆਪਣੀ ਫਸਲਾਂ ਨੂੰ, ਲਾਈਵ ਸਟਾਕ ਨੂੰ ਬਚਾ ਸਕਦੇ ਹਾਂ। ਸੋ ਮੱਚ ਸੋ ਕਿ ਇਹਦੇ 'ਚ ਲਾਈਵ ਸਟਾਕ ਦੇ ਬਾਰੇ ਵੀ ਹੋਏਗੀ। ਸਾਡੇ National Dairy Research Institute Karnal ਤੋਂ ਵੀ ਇਹਦੇ 'ਚ ਲੈਕਚਰ ਹੈਗਾ ਹੈ। ਜਿਹੜਾ Science and Engineering Research Board ਹੈ, ਉਹਦੇ ਤੋਂ ਡਾਕਟਰ ਮਿਹਾਜਨ ਦਾ ਲੈਕਚਰ ਹੈਗਾ ਹੈ। ਉਹ ਸਾਨੂੰ ਕਲਾਈਮੇਟ ਸਰਵਿਸਿਜ਼ ਕੀ ਨੇ ਇੰਡੀਆ ਦੇ ਵਿੱਚ, ਉਹਦੇ ਬਾਰੇ ਦੇਣਗੇ। Central Institute for Maize Research ਤੋਂ ਡਾਕਟਰ ਐਮ ਐਲ ਜਾਟ ਨੇ, ਉਹਨਾਂ ਦਾ ਹੋਏਗਾ ਕਿ ਸਾਨੂੰ ਸਾਡੀਆਂ ਕੀ ਕਲਾਈਮੇਟ ਸਮਾਰਟ ਪ੍ਰੈਕਟਿਸਿਸ ਨੇ, ਕਿਉਂਕਿ ਸਿਮਟ ਦੇ ਵਿੱਚ ਇਹਦੇ ਉੱਤੇ ਕਾਫੀ ਕੰਮ ਹੋ ਰਿਹਾ ਹੈ, ਉਹ ਆਪਣਾ ਲੈਕਚਰ ਦੇਣਗੇ, ਉਹਦੇ 'ਚ ਡਿਸਕਸ ਹੋਏਗਾ। Central Research for Dryland Agriculture Hyderabad ਤੋਂ ਇੰਸਟੀਟਿਊਟ ਹੈ, ਉੱਥੋਂ ਡਾਕਟਰ ਪ੍ਰਸ਼ਾਦ ਲੈਕਚਰ ਦੇਣਗੇ ਵੀ ਕਿਸ ਤਰ੍ਹਾਂ ਦੇ ਫਸਲਾਂ ਦੇ ਉੱਤੇ ਮਾੜਾ ਪ੍ਰਭਾਵ ਆਉਂਦਾ ਹੈਗਾ ਹੈ।
ਲੁਧਿਆਣਾ ਤੋਂ ਅਕਸ਼ਿਤ ਪੱਕੂ ਦੀ ਰਿਪੋਰਟ, S M Z News.